ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨਯੋਗ ਸਾਰੇ ਹੀ ਮਿੱਤਰ ਦੋਸਤ ਫਤਿਹ ਕਰੋ ਪ੍ਰਵਾਨੇ ਗੁਰਦੁਆਰਾ ਸਾਹਿਬ ਟੀਬੀ ਸਾਹਿਬ ਦੀ ਵੀਡੀਓ ਬਣਾ ਰਿਹਾ ਹਾਂ ਅੱਜ ਗੁਰਦੁਆਰਾ ਸਾਹਿਬ ਟੀਬੀ ਸਾਹਿਬ ਦੀ ਵੀਡੀਓ ਹੈ ਇਹ ਸਾਰਾ ਦਰਵਾਜ਼ਾ ਸਾਹਿਬ ਦੇਖ ਨੂੰ ਦਰਸ਼ਨ ਕਰ ਰਹੇ ਹੋ ਪੁਰਾਣਾ ਦਰਵਾਜ਼ਾ ਸਾਹਿਬ ਹੈ ਤੇ ਆ ਨਵਾਂ ਦਰਵਾਜ਼ਾ ਬਣਾਇਆ ਜਿੱਤੇ 1 ਕਰੋੜ ਤੋਂ ਵੱਧ ਰੁਪਇਆ ਲੱਗਿਆ ਦਰਵਾਜ਼ਾ ਸਾਹਿਬ ਤੇ ਇਹ ਸਾਰੀ ਸੰਗਤ ਨੇ ਅਬਦਤ ਦਸੇ ਨੌ ਦੀ ਕਿਰਤ ਕਮਾਈ ਇਕੱਠੀ ਕਰਕੇ 1 ਕਰੋੜ ਤੋਂ ਵੱਧ ਰੁਪਇਆ ਲਾਇਆ ਤੇ ਇਹ ਸੰਤਾਂ ਦਾ ਸਥਾਨ ਹੈ ਜਿੱਥੇ ਸੰਗਤ ਮੰਦੀ ਹੈ ਆਪਾਂ ਨੂੰ ਕੋਈ ਤਰਾਜ ਨਹੀਂ ਸੰਤਾਂ ਸਥਾਨ ਤੋਂ ਪਰ ਉਹ ਕਮਰਾ ਜਿਹੜਾ ਸਾਹਮਣੇ ਹੈ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਕਰਦਾ ਸੀਗਾ ਇਹ ਕਮਰੇ 'ਚ ਭਾਂਡੇ ਸੀ ਇਹ ਕਮਰੇ 'ਚ ਪੱਟੀਆਂ ਸੀਗੀਆਂ ਜਿਹੜੀਆਂ ਇਹਨਾਂ ਨੇ ਇੱਕ ਡੇਰੇ ਕਮੇਟੀ ਬਣੀ ਹੋਈ ਹੈ ਇਹਨਾਂ ਦੀ ਆਪਣੀ ਜਿਹੜਾ ਕਮੇਟੀ ਦੇ ਉੱਤੇ ਕਾਬਜ ਹੋਇਆ ਇਹਨਾਂ ਨੇ ਕਬਜ਼ਾ ਕੀਤਾ ਤੇ ਧੱਕੇ ਦੇ ਨਾਲ ਪਰ ਮੈਨੂੰ ਗੁਰਦਆਸਾ ਛੁੱਟੀ ਕਰ ਰਿਹਾ ਇਹ ਵੀ ਛੁੱਟੀ ਕਰੋ ਮੈਂ ਪੁੱਛਿਆ ਵੀ ਕਾਰਨ ਤਾਂ ਦੱਸੋ ਮੇਰੀ ਛੁੱਟੀ ਦਾ ਉਹ ਕਾਰਨ ਹੀ ਦੱਸ ਰਹੇ ਛੁੱਟੀ ਦਾ ਕਾਰਨ ਕੀ ਆ ਵੀ ਮੈਂ ਇਹ ਡੇਰੇ ਨੂੰ ਇਹ ਗੱਲ ਕਹੀ ਸੀ ਵੀ ਅਸੀਂ ਕਿਸੇ ਰੋਡੇ ਕੋਡੇ ਨਮੰਦੇ ਨਹੀਂ ਦਗਾਲ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਲੈ ਕੇ ਆਉਂਦੇ ਆ ਇਹ ਉੱਥੋਂ ਲਿਆ ਕੇ ਉੱਥੇ ਡੇਰੇ 'ਚ ਬੇਅਦਵੀ ਕਰਦੇ ਕਿਉਂਕਿ ਉੱਥੇ ਸਮਾਧਾਂ ਬਣੀਆਂ ਹੋਈਆਂ ਨੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਲਾਗੂ ਹੋਇਆ ਵੀ ਕਿਸੇ ਡੇਰੇ ਮਰ ਦਾ ਪ੍ਰਕਾਸ਼ ਨਹੀਂ ਹੋਣਾ ਤੇ ਮਨਮਤੀ ਆ ਬੰਦਾ ਸ਼ਰਾਬੀ ਕੋਈ ਕਮੇਟੀ ਵਿੱਚ ਨਹੀਂ ਹੋਣਾ ਤਿੰਨ ਬੰਦੇ ਨੇ ਨਸ਼ੇੜੀ ਪਾਏ ਹੋਏ ਕਮੇਟੀ ਦੇ ਵਿੱਚ ਮੈਨੂੰ ਧੱਕੇ ਦੇ ਨਾਲ ਇਹਨਾਂ ਨੇ ਕਹਿ ਤਾ ਛੁੱਟੀ ਕਰੋ ਸੰਗਤ ਪ੍ਰਬੰਧ ਕਮੇਟੀ ਮੇਰੇ ਨਾਲ ਦੀ ਇੱਕ ਪ੍ਰਬੰਧ ਕਮੇਟੀ ਵੀ ਅਸਤੀਫਾ ਦੇ ਰਹੀ ਹੈ ਕਿਉਂਕਿ ਬਾਰ ਬਾਰ ਇਹਨਾਂ ਨੇ ਹੁਣ ਤੱਕ ਇਹੀ ਕੀਤਾ ਵੀ ਕਿਵੇਂ ਨਾ ਕਿਵੇਂ ਨੀਮਾ ਚ ਘਾਇਆ ਜਾਵੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਮੂਹ ਸਿੱਖ ਜਥੇਬੰਦੀਆਂ ਦਮਦਮੇ ਟਕਸਾਲ ਔਰ ਜਿਹੜੀ ਸਤਕਾਰ ਕਮੇਟੀ ਹੈ ਇਹਦੇ ਚਰਨਾਂ ਵਿੱਚ ਬੇਨਤੀ ਕਰਦਾ ਮੈਂ ਬੱਚੀ ਪੜਨ ਵਾਸਤੇ ਲਈ 1.5 ਲੱਖ ਰੁਪਏ ਲਾ ਕੇ ਉਹ ਮੈਨੂੰ ਵਿਚਾਲੋਂ ਹਟਾਉਣੀ ਪੈਗੀ ਕਿਉਂਕਿ 10000 ਭਰ ਕੇ ਫੀਸ ਮੈਂ ਬੱਚੀ ਹਟਾ ਲਈ ਆਪਣੀ ਮੈਨੂੰ ਦੱਸੋ ਵੀ ਗ੍ਰਾਂਥੀ ਜਾਵੇ ਤੇ ਜਾਵੇ ਕਿੱਥੇ ਗ੍ਰਾਂਥੀਆਂ ਦਾ ਭੁਖ ਕੀਆ ਮੈਨੂੰ ਮੇਰੇ ਚੋਰੀ ਦਾ ਇਲਜ਼ਾਮ ਲਾਉਣ ਮੈਂ ਇਹਨਾਂ ਦੇ ਪੈਰੀਂ ਹੱਥ ਪੈ ਕੇ ਜੁੱਤੀ ਪਾਣੀ ਪੀ ਕੇ ਜਾਊਂਗਾ ਮੇਰੇ ਚੋਰੀ ਦਾ ਇਲਜ਼ਾਮ ਲਾਉਣ ਮੇਰੇ ਤੇ ਕੋਈ ਇੱਜ਼ਤ ਮੇਖੋ ਇਲਜ਼ਾਮ ਲਾਉਣ ਮੈਂ ਤਾਂ ਵੀ ਦੇਣਦਾਰਾਂ ਕੋਈ ਹੋਰ ਤਾਂ ਕਾਟ ਕਟਨ ਕੋਈ ਦਰਵਾਸਾ ਹੋਈ ਸਫਾਈ ਦਾ ਤਾਂ ਮੈਨੂੰ ਦੱਸਣਾ ਵੀ ਸਫਾਈ ਨਹੀਂ ਹੋਈ ਦਰਵਾਸਾ ਉਹਦੇ ਵਿੱਚ ਮੈਨੂੰ ਕੋਈ ਕਾਰਨਤਾ ਦੱਸਣਾ ਹੈ ਸਿਰਫ ਗੱਲ ਇਹ ਆ ਮੇਰੇ ਤੇ ਲੱਗਦਾ ਹੈ ਇਹਨਾਂ ਨੇ ਇੱਥੇ ਕਬਜ਼ਾ ਕੀਤਾ ਗੁਰੂ ਘਰ ਦੇ ਉੱਤੇ ਇਹਨਾਂ ਨੇ ਗੁਰੂ ਘਰ ਦੇ ਉੱਤੇ ਕੰਮ ਕਬਜ਼ਾ ਕੀਤਾ ਇੱਥੇ ਸੰਗਤ ਵਰਦੀ ਹੈ ਜਦੋਂ ਡੇਰੇ ਸਮਾਗਮ ਹੁੰਦਾ ਤਾਂ ਵੀ ਇੱਥੇ ਜਗ੍ਹਾ ਕਿਸੇ ਨੂੰ ਕੋਈ ਇਤਰਾਜ਼ ਨਹੀਂ ਨਾ ਪ੍ਰਬੰਧਕ ਕਮੇਟੀ ਨੂੰ ਇਤਰਾਜ਼ ਸੋ ਮੈਂ ਹੁਣ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਅੱਜ ਹੋ ਗਈ ਤਰੀਕ 8 9 10 11 ਤਰੀਕ ਨੂੰ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ 11 ਤਰੀਕ ਨੂੰ ਕੱਟ ਰਖਿਆ ਇਹ ਸੰਗਰਾਮ ਨੂੰ ਛੁੱਟੀ ਕਰ ਮੇਰੀ ਕਿਰਤੋਂ ਕੋਲ ਪੁੱਛ ਤਾਂ ਲਈਏ ਪੈਨੂੰ ਵੀ ਕਾਰਨ ਕੀ ਹੈ ਜਦੋਂ ਗ੍ਰਾਂਂਤੀ ਦੇ ਜਵਾਬ ਪੜਦੇ ਹੁੰਦੇ ਆ ਨਾ ਉਧਰ ਦਾ ਨਾ ਗ੍ਰਾਂਂਤੀ ਉਧਰ ਦਾ ਤੇ ਦੱਸੋ ਗ੍ਰਾਂਂਤੀਆਂ ਦੇ ਹਾਲਾਤ ਕੀ ਨੇ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੀਡੀਓ ਸ਼ੇਅਰ ਕਰੋ ਤੇ 11 ਤਰੀਕ ਦਾ ਇਕੱਠ ਰੱਖਿਆ ਗਿਆ ਗੁਰਦੁਆਰਾ ਸਾਹਿਬ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਕੋਈ ਧਰਮ ਨਹੀਂ ਹੈ ਨਾ ਕੋਈ ਦੀਨ ਮਾਨ ਹੈ ਲੋਕਾਂ ਦਾ ਨਾ ਨਾ ਹੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਨ ਨਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੈ ਹੁਣ ੱੱਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਰੂਪ ਲੈ ਕੇ ਜਾਣਗਾ ਜੇ ਉਹ ਜੇ ਕੱਲ ਨੂੰ ਕਿਸੇ ਨੇ ਬੇਅਦਬੀ ਕੀਤੀ ਕੋਈ ਅੰਗ ਪਾੜਤਾ ਜ਼ਿੰਮੇਵਾਰ ਦੱਸੋ ਕੌਣ ਹੈ ਮੈਨੂੰ ਇਥੋਂ ਕਹਿੰਦੇ ਗ੍ਰੰਥੀ ਤੋਂ ਬਾਅਦ ਨਹੀਂ ਸਾਡਾ ਡੇਰੇ ਵਾਲਾ ਗ੍ਰੰਥੀ ਪਾਠ ਕਰੂਗਾ ਜਿਹੜੀ ਇਹ ਕਮੇਟੀ ਬਣੀ ਹੈ ਬਾਬੇ ਢੇਲੋਂ ਦੀ ਢੀਲਾਂ ਬਾਬੇ ਦੀ ਕਮੇਟੀ ਹੈ ਇਹ ਕਹਿੰਦੇ ਸਾਡਾ ਗ੍ਰੰਥੀ ਪਾਠ ਪਾਠ ਕਰੂਗਾ ਕੱਲ ਨੂੰ ਕੋਈ ਗੁਰੂ ਗ੍ਰੰਥ ਸਾਹਿਬ ਮਾਰਾ ਅੰਗ ਪਾੜਦਾ ਉਹਦਾ ਜ਼ਿੰਮੇਵਾਰ ਦੱਸੋ ਕੌਣ ਹੈ ਮੈਨੂੰ ਉਹਦਾ ਜ਼ਿੰਮੇਵਾਰ ਦੱਸੋ ਹੈ ਕਿ ਗੁਮਰ ਦਾ ਗ੍ਰੰਥੀ ਹੈ ਜਾਂ ਪ੍ਰਬੰਧਕ ਕਮੇਟੀ ਹੈ ਸਾਰੀਆਂ ਕਮੇਟੀਆਂ ਹੀ ਵਾਰ ਵਾਰ ਗੱਲ ਕਹਿੰਦੀਆਂ ਨੇ ਵੀ ਜੇ ਬੇਅਦਬੀ ਹੁੰਦੀ ਹੈ ਗ੍ਰੰਥੀ ਜ਼ਿੰਮੇਵਾਰ ਹੈ ਤੇ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੈ ਹੁਣ ਦੱਸੋ ਅਸੀਂ ਕਿਹੜੇ ਥਾਂ ਜਾਈਏ ਪ੍ਰਬੰਧਕ ਕਮੇਟੀ ਕਿੱਥੇ ਜਾਵੇ ਤੇ ਗ੍ਰੰਥੀ ਕਿੱਥੇ ਜਾਵੇ ਇਹਨਾਂ ਨੇ ਮਰਜ਼ੀ ਕਰਨੀ ਹੈ ਜਿਹਦੇ ਕਰ ਅੱਜ ਪ੍ਰਕਾਸ਼ ਹੋਣਾ ਉਹਨਾਂ ਦੇ ਕਰ ਲਾਲਾਂ ਵਾਲ ਜਿਹਦੇ ਕਰ ਅੱਜ ਪ੍ਰਕਾਸ਼ ਹੋਣਾ ਲਾਲਾਂ ਵਾਲਾ ਉਹ ਕੰਜਰ ਸੀਗਾ ਜਿਹੜਾ ਸਗੀ 마ਸੀ ਦੀ ਕੁੜੀ ਕੱਢ ਕੇ ਲੈ ਗਿਆ ਸੀਗਾ ਲਾਲਾਂ ਵਾਲਾ ਕੰਜਰ ਉਹ ਕੰਜਰ ਸੀਗਾ ਜਿਹੜਾ ਸਗੀ 마ਸੀ ਦੀ ਕੁੜੀ ਭਜਾ ਕੇ ਲੈ ਗਿਆ ਆਪਣੀ ਉਹਦੇ ਨਾਲ ੱੱਕੇ ਖਾਂਦਾ ਰਿਹਾ ਉਹਦੇ ਚ ਦੋ ਜਵਾਕ ਹੋ ਗਏ ਉਸ ਕੰਜਰ ਦੀ ਸਮਾਦ ਬਣੀ ਅਨਾਂ ਦੇ ਘਰ ਤੇ ਉੱਥੇ ਪ੍ਰਕਾਸ਼ ਕਰਨਾ ਕਰੇ ਨਜੇ ਮੈਨੂੰ ਆਪਣੀ ਛੁੱਟੀ ਦਾ ਕੋਈ ਦੁੱਖ ਨਹੀਂ ਕਿਉਂਕਿ ਮੈਂ ਜਦੋਂ ਬਾਅਦ ਗਰੰਤੀ ਡਿਊਟੀ ਨਹੀਂ ਕਰਦਾ ਅੱਜ ਤੋਂ ਬਾਅਦ ਮੈਂ ਗਰੰਤੀ ਦੀ ਡਿਊਟੀ ਨਹੀਂ ਕਰਦਾ ਮੈਨੂੰ ਲੋੜ ਨਹੀਂ ਇਹਨਾਂ ਦੀ ਡੌਟੀਆਂ ਦੀ ਕਿਉਂਕਿ ਸਾਰਾ ਕਿਤੇ ਹੀ ਚੌਧਰ ਜਿਹਦੇ ਕੰਜਰ ਜਿੰਨੇ ਕੰਜਰ ਨੇ ਜਿਹੜੇ ਜਮੀ ਕੰਜਰ ਨੂੰ ਕੋਲ ਘਰ ਨਹੀਂ ਪੁੱਛਦਾ ਉਹ ਜਾ ਕੇ ਉੱਥੇ ਚੌਧਰਾ ਕਰਨ ਲੱਗ ਜਾਂਦਾ ਗੁਰਦਾਰ ਸਾਹਿਬ ਆ ਕੇ ਜਿਹੜੇ ਕੰਜਰ ਨੂੰ ਕੋ ਘਰ ਨਹੀਂ ਪੁੱਛਦਾ ਉਹ ਚੌਧਰਾ ਕਰਦੇ ਆ ਅੱਜ ਜਿਹਦੇ ਪ੍ਰਕਾਸ਼ ਹੋਣਾ ਕਨਸਹਿ ਪਾਠ ਉਹਨਾਂ ਦੇ ਘਰ ਲਾਲਾਂ ਵਾਲੀ ਦੀ ਸਮਾਦ ਬਣੀ ਹੋਈ ਹੈ ਤੇ ਲਾਲਾਂ ਵਾਲਾ ਕੰਜਰ ਸੀ ਜਿਹੜਾ ਸਗੀ ਮਾਸੀ ਦੀ ਕੁੜੀ ਨੂੰ ਕੱਢ ਕੇ ਲੈ ਗਿਆ ਸੀਗਾ ਸੋ ਇਹ ਲੋਕ ਉਹਦੇ ਨੇ ਮੈਤੀ ਨੇ ਹੁਣ 11 ਤਰੀਕ ਨੂੰ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ 11 ਤਰੀਕ ਤੱਕ ਮੋਰੇ ਬੈਠਾ ਚਾਹੇ ਜੋ ਮਰਜ਼ੀ ਕਰਨ ਮੇਨੂੰ ਬੇਲੇ ਬੱਚਿਆਂ ਨੂੰ ਮਾਰ ਦੇਣ ਜੋ ਮਰਜ਼ੀ ਕਰਨ ਮੈਨੂੰ ਕੱਢ ਨਹੀਂ ਸਕਦੇ ਇਸ ਸੰਗਰਾਮ ਤੱਕ ਤਾਂ ਸੰਗਰਾਮ ਨੂੰ ਛੁੱਟੀ ਕਰੂੰਗਾ ਮੈਂ 11 ਤਰੀਕ ਨੂੰ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜਥੇਬੰਦੀਆਂ ਵੱਧ ਤੋਂ ਵੱਧ ਇੱਥੇ ਪਹੁੰਚਣਾ ਆਪਾਂ ਇਹਨਾਂ ਨਾਲ ਗੱਲ ਕਰਨੀ ਆ ਵੀ ਸਾਡਾ ਰਿਪੋਰਟ ਚੁਕਲੀਏ ਆਹ ਦੇਖ ਲਓ ਤੁਸੀਂ ਇਹਨਾਂ ਨੇ ਆ ਝੰਡੀਆਂ ਲਾ ਕੇ ਕੀ ਕੁਝ ਕਰਤੂਤਾ ਕੀਤੀਆਂ ਨਹੀਂ ਗੀਆਂ ਮੈਂ ਤੁਹਾਨੂੰ ਦਿਖਾਉਣਾ ਬਾਹਰੋਂ ਕਿ ਗੁਰੂ ਘਰ ਦੇ ਰੰਗ ਲਾਲ ਥੋੜਾ ਹੁੰਦੇ ਆ ਥੋ ਆ ਦੇਖ ਲਓ ਗੁਰੂ ਘਰਾਂ ਦੇ ਲੰਗ ਰਾਤ ਲਾਹ ਥੋੜਾ ਹੁੰਦੇ ਆ ਇਹਨਾਂ ਨੇ ਡੇਰਾ ਬਣਾ ਦਿੱਤਾ ਗੁਰੂ ਘਰ ਨੂੰ ਆ ਝੰਡੀਆਂ ਲਾ ਕੇ ਇਹਨਾਂ ਨੇ ਦੋ ਤਿੰਨ ਬੰਦਿਆਂ ਨੇ ਔਰ ਜਿਹੜੇ ਬੰਦੇ ਦੋ ਤਿੰਨ ਮੂਰੇ ਲੱਗੇ ਇਹਨਾਂ ਦੇ ਘਰ ਕੋਈ ਜਿਤਨੀ ਇਹ 10 ਦਿਨ ਵੀ ਕੀਚਦਾ ਘਰ ਇਹਨਾਂ ਦੀ ਕਿਤੇ ਕੋਈ ਸੋ ਮੈਂ ਜਥੇ ਬੰਦਿਆਂ ਨੂੰ ਬੇਨਤੀ ਕਰਦਾ ਕਿ ਪਹੁੰਚੋ ਜਰੂਰ 11 ਤਰੀਕ ਨੂੰ ਸਵਾ ਗੁਰੂ ਘਰ ਦੀ ਇਮਾਰਤ ਬਣੀ ਸਾਰਾ ਗੁਰੂ ਘਰ ਹੈ ਸੋ ਮੈਂ ਛੁੱਟੀ ਕਰਦੂ ਸੰਗਰਾਂ ਨੂੰ ਕੋਈ ਚੱਕਰ ਨਹੀਂ ਮੈਨੂੰ ਪਰ ਮੈਨੂੰ ਕਾਰਨ ਪੁੱਛਣਾ ਤੇ ਸੂਮ ਜਥੇ ਬੰਦਿਆਂ ਨੂੰ ਬੇਨਤੀ ਕਰਦਾ ਕਿ ਜਰੂਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਅਦਰੂ ਆਤ ਪ੍ਰਾਣਾ ਦਰਵਾਜ਼ਾ ਇੱਥੇ ਨਿਸ਼ਾਨ ਸਾਹਿਬ ਲਾਉਣਾ ਸੀਗਾ ਇਹ ਟਾਉ ਨਹੀਂ ਦਿੱਤਾ ਕਿਉਂਕਿ ਚੌਧਰ ਇਹਨਾਂ ਦੀ ਵੀ ਚੌਧਰ ਸਾਡੀ ਹੈ ਨਿਸ਼ਾਨ ਸਾਹਿਬ ਲੱਗਣਦੇ ਰੇ ਡੁੱਟ ਪਾਲਕੀ ਸਾਹਿਬ ਬੜੀ ਨੂੰ ਅੱਜ 6 ਮਹੀਨੇ ਹੋ ਗਏ ਨੇ ਕਿਸੇ ਦੇ ਘਰ ਖੜੀ ਆ ਪਾਲਕੀ 7.5 ਲੱਖ ਰੁਪਇਆ ਲਾ ਕੇ ਇੱਥੇ ਪਾਲਕੀ ਵਾਸਤੇ ਜਗ੍ਹਾ ਬਣਨੀ ਸੀ ਕਹਿੰਦੇ ਨਾ ਇੱਥੇ ਸਾਥ ਬਿਠਾਉਣਗੇ ਲੈ ਕੇ ਮੈਂ ਤੁਹਾਨੂੰ ਦਿਖਾਉਣਾ ਇੱਥੇ ਕਮਰੇ 'ਚ ਇੱਟਾਂ ਲਾ ਦਿੱਤੀਆਂ ਨੇ ਏਸੀ ਲਾਉਣ ਦੀ ਤਿਆਰੀ ਇਹਨਾਂ ਦੀ ਇਹ ਗੁਰੂ ਘਰ ਦੇ ਵਿੱਚ ਇਹਨਾਂ ਨੇ ਸਾਥ ਬਿਠਾਉਣਾ ਹੈ ਉਹ ਏਸੀ ਦੇ ਪੈ ਪੈ ਬਲਾ ਦਿੰਦੇ ਨੇ ਡੇਰੇ ਤਿਆਰੀ ਕਰਤੀ ਸਾਰੀ ਇਹਨਾਂ ਨੇ ਇਹਨੂੰ ਡੇਰਾ ਬਣਾਉਣ ਤੇ ਤੁਲੇ ਹੋਏ ਨੇ ਤੇ ਆ ਕਮਰੇ ਬਣਾਤੇ ਨੇ ਇੱਥੇ ਇਹ ਕਮਰੇ 'ਚ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਕਰਦਾ ਸੀਗਾ ਜਿਹੜੇ ੱੱਕੇ ਨਾਲ ਇਹਨਾਂ ਨੂੰ ਗੁਰੂ ਘਰ 'ਚੋਂ ਰੋਕ ਲਿਆਗਾ ਆ ਸਾਰੇ ਇਹਨਾਂ ਨੇ ਸਿਰਫ ਆਪਣੀ ਚੌਧਰ ਚ ਮਕਾਉਣ ਵਾਸਤੇ ਕੀਤਾਗਾ ਤੇ ਬੰਦੇ ਆ ਆਰਐਸਐਸ ਨਾਲ ਮਿਲੇ ਹੋਏ ਨੇ ਪਿੰਡ ਧੂੜ ਦੀ ਗੱਲ ਹੈ ਜੀ ਇਹ ਪਿੰਡ ਧੂੜ ਵਿਖੇ ਇਹਨੇ ਕਰਤੂਤੇ ਮਾੜੀਆਂ ਲੋਕਾਂ ਦੀ ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਗੁਰੂ ਗ੍ਰੰਥ ਸਾਹਿਬ ਮਾਰੋ ਸਮਰਪਤਾ ਗੁਰੂ ਸਾਹਿਬ ਤੋਂ ਬਾਅਦ ਮੈਂ ਕਿਸੇ ਨੂੰ ਗੁਰੂ ਹੀ ਮੰਨਦਾ ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਦਾ ਪਰ ਇਹ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੇ ਉਸੂਲਾਂ ਦੇ ਚਲਨ ਵਿੱਚ ਨਹੀਂ ਦਿੰਦੇ ਕਿਸੇ ਨੂੰ ਇਹ ਲੋਕ ਨਹੀਂ ਚੱਲਣ ਦਿੰਦੇ ਕਿਸੇ ਨੂੰ ਸ੍ਰੀ ਅਕਾਲ ਤਖਸਾਲ ਦੀ ਮਰਿਆਦਾ ਅਨੁਸਾਰ ਮੈਂ ਸੰਗਰਾਮ ਛੁੱਟੀ ਕਰ ਦਾਂਗਾ ਮੈਨੂੰ ਕੋਈ ਚੱਕਰ ਨਹੀਂ ਮਾਰਨਾ ਰਹਿ ਕੇ ਖੁਸ਼ਾਂ ਕਿਉਂਕਿ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਜਿਹੜਾ ਗੁਰੂ ਨਹੀਂ ਹੈ ਇਹ ਮੰਦੀ ਨਹੀਂ ਕਿਸੇ ਨੂੰ 나 ਕੁਤਰਮੈਨਾ ਲੋਕ ਜਿਵੇਂ ਬੰਦੀਆਂ ਬੇਨਤੀ ਹੈ ਕਿ ਪਾਤਰਾਂ ਦੇ ਗੋਲੇ ਪਿੰਡ ਟਿੱਬੀ ਸਾਧ ਧੂੜ ਬਾਕੀ ਮੈਂ ਸਾਰਾ ਜਿਹੜਾ ਅਕਾਲ ਤਖਸਾਲ ਭੇਜਿਆ ਸੀ ਨੇ ਉਹ ਤੁਹਾਨੂੰ ਸੈਂਡ ਕਰ ਰਿਹਾ ਸਾਰਿਆਂ ਨੂੰ ਮੈਂ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਰਪਾ ਕਰਕੇ ਤਾਂ ਕਿ ਜਿਹੜੇ 2-4 ਬੰਦੇ ਨੇ ਦੀ ਕਰਤੂਤ ਦਾ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਡੇਰੇ ਨੂੰ ਗੁਰੂ ਸਹਿ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ ਇਹਨਾਂ ਦਾ ਗੁਰੂ ਇੱਕੋ 25 ਲੱਖ ਦੇ ਕੇ ਪੱਤਰਕਾਰਾਂ ਨੂੰ ਛੋਟਣ ਵਾਲਾ ਉਹਨੂੰ ਗੁਰੂ ਮੰਨਦੇ ਆ ਬਲਾਦਕਾਰੀ ਨੂੰ ਇਹਨਾਂ ਨੇ ਇੱਥੇ ਤੱਕ ਧਰਮ ਨਿਭੜਿਆ ਹੋਇਆ ਸੋ ਮੈਂ ਬੇਨਤੀ ਕਰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ 11 ਤਰੀਕ ਨੂੰ ਮੈਂ ਸਮੂਹ ਜਥੇ ਬੰਦੀਆਂ ਨੂੰ ਬੇਨਤੀ ਕਰਦਾ ਕਿ ਗੁਰੂ ਘਰ ਟੀਬੀ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨੀ ਆ